D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਪੁਲਿਸ ਨੇ ਅੱਜ ਸਵੇਰੇ ਹੀ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕਰਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਹ ਛਾਪੇਮਾਰੀ ਕਿਸਾਨਾਂ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਦੇਣ ਤੋਂ ਪਹਿਲਾਂ ਹੀ ਕਰ ਦਿੱਤੀ ਗਈ ਆ। ਪਤਾ ਲੱਗਿਆ ਕਿ ਜੋਗਿੰਦਰ ਸਿੰਘ ਉਗਰਾਹਾਂ ਆਪਣੇ ਘਰ ਦੇ ਵਿੱਚ ਨਹੀਂ ਮਿਲੇ। ਇਸ ਤਰ੍ਹਾਂ ਸੰਗਰੂਰ ਵਿੱਚ ਵੀ ਕਿਸਾਨ ਆਗੂਆਂ ਦੀਆਂ ਰਿਹਾਇਸ਼ਾਂ ਤੇ ਛਾਪੇਮਾਰੀ ਕੀਤੀ ਗਈ। ਅੱਜ ਤੜਕੇ 5 ਵਜੇ ਹੀ ਪੁਲਿਸ ਦੀ ਧਾੜ ਕਿਸਾਨ ਆਗੂ ਉਗਰਾਹਾਂ ਦੇ ਘਰ ਪੁੱਜ ਗਈ ਸੀ।
ਹਾਂਜੀ, ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ। ਅੱਜ ਜੋ ਬਠਿੰਡੇ ਦੇ ਵਿੱਚ ਸਾਡਾ ਪੱਕਾ ਮੋਰਚਾ ਲੱਗਣਾ ਸੀ, ਜੋ ਡੀਸੀ ਦਫ਼ਤਰ ਦਾ ਘਿਰਾਓ ਸੀਗਾ ਬਠਿੰਡੇ ਦੇ ਵਿੱਚ, ਸੂਬਾ ਕਮੇਟੀ ਐਕਸ਼ਨ ਸੀਗਾ, ਉਹਦੇ ਵਿੱਚ ਇੱਕ ਪਾਸੇ ਸਰਕਾਰ ਗੱਲਬਾਤ ਦੇ ਵਿੱਚ ਹੈ ਵੀ ਜੋ ਸਾਡੇ ਚੌਕੇ ਸਕੂਲ ਦੇ ਮੈਟਰ ਦੇ ਵਿੱਚ ਦੋ ਆਗੂ ਪਿੰਡ ਇਕਾਈਆਂ ਦੇ ਪ੍ਰਧਾਨ ਜੋ 307 ਦੇ ਝੂਠੇ ਪਰਚੇ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਹੋਇਆ ਪਿਛਲੇ 9 ਮਹੀਨਿਆਂ ਤੋਂ, ਕਿਉਂਕਿ ਉਹ ਲੋਕਾਂ ਦੀ ਆਵਾਜ਼ ਚੱਕ ਰਹੇ ਸੀ, ਉੱਥੇ ਸਕੂਲਾਂ ਨੂੰ, ਵਿੱਦਿਆ ਨੂੰ, ਪੜ੍ਹਾਈ ਨੂੰ ਬਚਾ ਰਹੇ ਸੀ, ਲੋਕਾਂ ਦੀ ਗੱਲ ਕਰ ਰਹੇ ਸੀ। ਝੂਠੇ ਪਰਚੇ ਦੇ ਕੇ ਭਗਵੰਤ ਮਾਨ ਸਰਕਾਰ ਨੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਹੋਇਆ। ਜੇ ਉਹਦੇ ਤੇ 9 ਮਹੀਨਿਆਂ ਬਾਅਦ ਸੂਬਾ ਕਮੇਟੀ ਵੱਲੋਂ ਵੱਡਾ ਐਕਸ਼ਨ ਕੀਤਾ ਜਾਣਾ ਸੀ, ਅੱਜ ਡੀਸੀ ਦਫ਼ਤਰ ਬਠਿੰਡਾ ਦਾ ਘਿਰਾਓ ਕਰਨਾ ਸੀ ਪੱਕੇ ਤੌਰ ਤੇ, ਤਾਂ ਇੱਕ ਪਾਸੇ ਸਰਕਾਰ ਆਂਹਦੀ ਹੈ ਵੀ ਗੱਲਬਾਤ ਕਰੋ। ਰਾਤ ਡੀਆਈਜੀ, ਐਸਐਸਪੀ ਬਠਿੰਡਾ, ਡੀਸੀ ਇੱਕ ਪਾਸੇ ਸੂਬਾ ਆਗੂਆਂ ਨਾਲ ਗੱਲ ਕਰ ਰਹੇ ਨੇ ਤੇ ਇੱਕ ਪਾਸੇ ਕਹਿ ਰਹੇ ਨੇ ਭੁੱਚੋ ਦੇ ਵਿੱਚ ਆਪਾਂ ਗੱਲ ਕਰਾਂਗੇ, ਸੁਬਾਹ ਦਾ ਰੱਖ ਲਓ, ਤੇ ਦੂਜੇ ਪਾਸੇ ਘਰਾਂ ਦੇ ਵਿੱਚ ਸਾਨੂੰ ਰਿਟੇਨ ਕੀਤਾ ਜਾਂਦਾ ਹੈ। ਮੁਲਾਜ਼ਮ ਸਾਡੇ ਸੁਬਾਹ ਦੇ ਆਏ ਨੇ 5 ਵਜੇ ਦੇ ਤੇ ਵੀ ਤੁਸੀਂ ਭਾਈ ਘਰੋਂ ਬਾਹਰ ਨਹੀਂ ਜਾ ਸਕਦੇ। ਤੁਸੀਂ ਦੇਖ ਸਕਦੇ ਹੋ ਆਹ ਹਾਲਾਤ ਹੈ ਵੀ ਪੰਜਾਬ ਸਰਕਾਰ ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਆ ਵੀ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਦੀ, ਜੋ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਦੀ ਆਵਾਜ਼ ਦੱਬ ਲੇਗਾ ਇਹ? ਘਰਾਂ 'ਚ ਰਿਟੇਨ ਕਰਕੇ ਤੂੰ ਰੱਖ ਲੇਗਾ ਇਹ? ਕਿੰਨਾ ਕੁ ਚਿਰ ਰੱਖੇਗਾ, ਕਿੰਨਾ ਕੁ ਚਿਰ ਦੱਬੇਗਾ? ਪਰ ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਜਿਹੜੇ ਆਂਹਦੇ ਸੀਗੇ ਵੀ ਅਸੀਂ ਧਰਨਾ ਲੱਗਣ ਹੀ ਨਹੀਂ ਦੇਣਾ, ਅਸੀਂ ਤਾਂ ਆਮ ਘਰਾਂ ਦੇ ਵਿੱਚੋਂ ਆਏ ਆ, ਤੁਸੀਂ ਦੇਖੋ ਹੁਣ ਤੁਸੀਂ ਘਰਾਂ ਦੇ ਵਿੱਚੋਂ ਵੀ ਨਹੀਂ ਨਿਕਲ ਸਕਦੇ। ਕੀ ਅਸੀਂ ਕੋਈ ਵੱਡੇ ਕੋਈ ਅਪਰਾਧ ਕੀਤੇ ਹੋਏ ਨੇ ਵੀ ਘਰਾਂ ਦੇ ਵਿੱਚ ਰਿਟੇਨ ਕਰੋ? ਕੀ ਇਹਦੇ ਚ ਕੀਤਾ ਕੀ ਹੋਇਆ? ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਕਿਰਤੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਨਾ ਕੀ ਗੁਨਾਹ ਹੈ? ਕੀ ਇੱਥੇ ਪੜ੍ਹਾਈ ਦੀ, ਕੀ ਵਿੱਦਿਆ ਦੀ, ਕੀ ਇਲਾਜ ਦੀ, ਕੀ ਕਿਸਾਨ ਦੀ, ਕੀ ਮਜ਼ਦੂਰ ਦੀ, ਕੀ ਰੁਜ਼ਗਾਰ ਦੀ ਗੱਲ ਕਰਨਾ ਇਸ ਪੰਜਾਬ ਤੇ ਇਸ ਮੁਲਕ ਦੇ ਵਿੱਚ ਗੁਨਾਹ ਹੈ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਆਹ ਆਮ ਲੋਕਾਂ ਦੀ ਸਰਕਾਰ, ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ। ਤੇ ਦੂਜੀ ਗੱਲ, ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਤੇ ਇੱਥੋਂ ਦੇ ਲੀਡਰ ਹੈ, ਇਹ ਆਂਹਦੇ ਆ ਜਿਹੜੇ ਲੋਕਾਂ ਦੀ ਗੱਲ ਕਰਦੇ ਇਹਨਾਂ ਤੇ ਬਰੀਕੀ ਨਜ਼ਰ ਰੱਖੋ, ਇਹਨਾਂ ਦੀਆਂ ਕਮੀਆਂ ਭਾਲੋ, ਇਹਨਾਂ ਦੀਆਂ ਕਮਜ਼ੋਰੀਆਂ ਭਾਲੋ। ਭਾਲ ਲਓ ਬਈ ਕਮਜ਼ੋਰੀਆਂ ਜਿਹੜੀਆਂ ਤੁਹਾਨੂੰ ਉੱਥੇ ਆਉਂਦੀਆਂ ਸਾਡੀਆਂ, ਦੇਖ ਲਓ ਕੀ ਕਮਜ਼ੋਰੀਆਂ, ਅਸੀਂ ਕੀ ਕਰਦੇ ਹਾਂ। ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਨਾ ਅੱਜ ਰੁਕਾਂਗੇ ਨਾ ਕੱਲ੍ਹ ਰੁਕਾਂਗੇ। ਪਰਚੇ ਕਰ ਦਿਓ, ਜੇਲ੍ਹਾਂ 'ਚ ਕਰ ਦਿਓ। ਮੈਂ ਤਾਂ ਬਾਈ ਵਰਗਿਆਂ ਨੂੰ ਆਖਿਆ ਸੀ ਵੀ ਗ੍ਰਿਫਤਾਰ ਕਰ ਲਓ, ਵੀ ਗ੍ਰਿਫਤਾਰ ਕਰਕੇ ਬਾਈ ਤੁਸੀਂ ਪਰਚਾ ਦੇ ਦਿਓ, ਜੇਲ੍ਹ 'ਚ ਸੁੱਟ ਦਿਓ ਸਾਨੂੰ ਵੀ, ਲੈ ਜਾਓ ਸਾਨੂੰ ਇੱਥੋਂ। ਪਰ ਇਹ ਗੱਲ ਆ ਵੀ ਜੇ ਤੁਸੀਂ ਕਹੋ ਵੀ ਰਿਟੇਨ ਕਰਕੇ ਆਏ ਅਸੀਂ ਘਰਾਂ ਦੇ ਵਿੱਚ ਅਸੀਂ ਆਵਾਜ਼ ਦੱਬ ਲਾਂਗੇ, ਇਹ ਭਗਵੰਤ ਸਿੰਘ ਕਿਤੇ ਨਹੀਂ ਹੋਣਾ। ਲੋਕ ਵੱਡੇ ਹੁੰਦੇ ਆ, ਜੇ ਲੋਕਾਂ ਦੀ ਆਵਾਜ਼ ਐ ਦੱਬੀ ਜਾਂਦੀ ਫਿਰ ਅੱਜ ਨੂੰ ਅੰਗਰੇਜ਼ਾਂ ਦਾ ਰਾਜ ਇੱਥੇ ਹੋਣਾ ਸੀਗਾ, ਕਿਉਂਕਿ ਜਲਿਆਂਵਾਲਾ ਬਾਗ ਦੇ ਵਿੱਚ ਲਾਸ਼ਾਂ ਦਾ ਖੂਹ ਭਰਤਾ ਪਰ ਲੋਕਾਂ ਦੀ ਆਵਾਜ਼ ਨਹੀਂ ਬੰਦ ਹੋਈ। ਤੇ ਤੂੰ ਕਿਹੜੀ ਬਾਗ ਦੀ ਮੂਲੀ ਆ? ਤੂੰ ਕਿੰਨਾ ਕੁ ਕੀ ਕਰੇਂਗਾ? ਤੇਰੇ 11 ਮਹੀਨੇ ਰਹਿ ਗਏ, ਤੁਹਾਨੂੰ ਪਿੰਡਾਂ ਦੇ ਵਿੱਚ ਦੀ ਨਾ ਲੋਕ ਭਜਾਉਣਗੇ, ਇਹ ਗੱਲ ਦਾ ਯਾਦ ਰੱਖਿਓ ਤੁਸੀਂ। ਜਿਹੜਾ ਤੁਸੀਂ ਇਸ ਹਸ਼ਰ ਦੇ ਵਿੱਚ ਉਤਰੇ ਹੋਏ ਹੋ ਤੇ ਤੁਹਾਨੂੰ ਲੋਕ ਜਵਾਬ ਦੇਣਗੇ। ਪਰ ਐਂ ਰਿਟੇਨ ਕਰਨਾ ਤੜਕੇ ਦੇ 3-3 ਵਜੇ 4-4 ਵਜੇ, ਤੇ ਅਸੀਂ ਆਖਦੇ ਹਾਂ ਠੀਕ ਆ, ਇਹਨਾਂ ਦੀ ਡਿਊਟੀ ਹੈ, ਇਹਨਾਂ ਦੀਆਂ ਮਜਬੂਰੀਆਂ ਹੈ, ਪਰ ਇਸ ਤਰ੍ਹਾਂ ਜਿਹੜਾ ਤੂੰ ਪੰਜਾਬ ਦੇ ਵਿੱਚ ਰਾਜ ਕਰ ਰਿਹਾ ਆ, ਆਮ ਘਰਾਂ ਦੇ ਵਿੱਚ ਜਿਹੜੇ ਆਲੇ ਸੀ ਰੇਹੜੀ ਵਾਲਾ ਛੱਜੂ ਦਾ ਮੁੰਡਾ, ਆਮ ਘਰਾਂ ਦੇ ਵਿੱਚੋਂ ਅਸੀਂ ਤੁਰੇ ਹਾਂ, ਅਸੀਂ MLA ਬਣ ਕੇ ਅਸੀਂ ਪੰਜਾਬ ਦਾ ਸੁਧਾਰ ਕਰ ਦਿਆਂਗੇ, ਅਸੀਂ ਪੰਜਾਬ ਦੇ ਲੋਕਾਂ ਨੂੰ ਇਹੋ ਜਿਹਾ ਪ੍ਰਬੰਧ ਦੇਵਾਂਗੇ, ਆਹ ਪ੍ਰਬੰਧ ਦੇ ਰਹੇ ਹੋ ਤੁਸੀਂ। ਜੋ ਲੋਕਾਂ ਦੀ ਆਵਾਜ਼ ਕਰ ਰਹੇ ਹੋ ਉਹਨਾਂ ਨੂੰ ਤੁਸੀਂ ਘਰਾਂ ਦੇ ਵਿੱਚ ਦੱਬ ਕੇ ਕੀ ਲੋਕਾਂ ਦੀ ਆਵਾਜ਼ ਨੂੰ ਬੰਦ ਕਰ ਲਓਗੇ? ਆਏ ਤੁਹਾਨੂੰ ਪਿੰਡਾਂ ਵਿੱਚ ਦੀ ਨਾ ਆਉਂਗੇ, ਤੁਹਾਨੂੰ ਪਿੰਡਾਂ 'ਚ ਸਬਕ ਸਿਖਾਵਾਂਗੇ, ਇਹ ਗੱਲ ਤੁਸੀਂ ਯਾਦ ਰੱਖ ਲਿਓ। ਪਰ ਲੋਕਾਂ ਦੀ ਆਵਾਜ਼ ਨਹੀਂ ਦੱਬ ਸਕਦੇ ਅਸੀਂ। ਸਾਨੂੰ ਵੀ ਚਾਹੇ ਜੇਲ੍ਹਾਂ 'ਚ ਸੁੱਟ ਦਿਓ, ਚਾਹੇ ਗੋਲੀ ਮਰਾ ਦਿਓ, ਜਿੱਥੇ ਮਰਜ਼ੀ ਆ ਜੀ ਮੈਦਾਨ ਦੇ ਵਿੱਚ ਦੇਖਣਾ ਪਊਗਾ, ਦੋ ਹੱਥ ਦੇਖਾਂਗੇ ਤੇਰੇ ਨਾਲ।
ਚੌਂਕੇ ਆਦਰਸ਼ ਸਕੂਲ ਦੇ ਵਿਰੋਧ ਪ੍ਰਦਰਸ਼ਨ ਵਿੱਚ ਸ਼ਾਮਲ ਕਿਸਾਨ ਆਗੂਆਂ ਦੀ ਰਿਹਾਈ ਦੀ ਮੰਗ ਲਈ ਅੱਜ ਬਠਿੰਡਾ ਡੀਸੀ ਦਫ਼ਤਰ ਬਾਹਰ ਪੱਕਾ ਮੋਰਚਾ ਕੱਢਣ ਦੀ ਯੋਜਨਾ ਬਣਾਈ ਗਈ ਸੀ। ਮਾਹੌਲ ਪਹਿਲਾਂ ਹੀ ਤਣਾਅਪੂਰਨ ਹੋ ਗਿਆ। ਅੱਜ ਅੱਧੀ ਰਾਤ ਤੋਂ ਬਾਅਦ ਪੰਜਾਬ ਭਰ ਦੇ ਵੱਖ-ਵੱਖ ਪਿੰਡਾਂ ਵਿੱਚ ਕਿਸਾਨ ਆਗੂਆਂ ਦੇ ਘਰਾਂ ਦੇ ਬਾਹਰ ਪੁਲਿਸ ਪਹੁੰਚ ਗਈ ਅਤੇ ਛਾਪੇਮਾਰੀ ਸ਼ੁਰੂ ਕਰ ਦਿੱਤੀ। ਪ੍ਰਸ਼ਾਸਨ ਅਤੇ ਕਿਸਾਨ ਸੰਗਠਨਾਂ ਵਿਚਕਾਰ ਟਕਰਾਅ ਸ਼ੁਰੂ ਹੋ ਗਿਆ। ਯੂਨੀਅਨ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੇ ਘਰ ਤੇ ਵੀ ਛਾਪੇਮਾਰੀ ਕੀਤੀ ਗਈ ਆ, ਪਰ ਉਗਰਾਹਾਂ ਘਰ ਦੇ ਵਿੱਚ ਨਹੀਂ ਮਿਲੇ। ਭਾਰਤੀ ਕਿਸਾਨ ਯੂਨੀਅਨ ਅਨੁਸਾਰ ਪੁਲਿਸ ਨੇ ਘਰਾਚੋ, ਮਹਾਲਾ, ਗੰਡੂਆ ਅਤੇ ਉਗਰਾਹਾਂ ਸਮੇਤ ਦਰਜਨਾਂ ਪਿੰਡਾਂ ਵਿੱਚ ਛਾਪੇਮਾਰੀ ਕੀਤੀ। ਯੂਨੀਅਨ ਨੇ ਪੁਲਿਸ ਕਾਰਵਾਈ ਦੀ ਸੀਸੀਟੀਵੀ ਫੋਟੋ ਸੋਸ਼ਲ ਮੀਡੀਆ ਤੇ ਸਾਂਝੀ ਕਰਦੇ ਹੋਏ ਦੋਸ਼ ਲਗਾਇਆ ਕਿ ਪ੍ਰਸ਼ਾਸਨ ਮੁਜ਼ਾਹਰਾ ਪ੍ਰਦਰਸ਼ਨ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।